ਕੰਵਰ ਕੁੰਵਰ ਵਿਜੇ ਪ੍ਰਤਾਪ, ਉਹ ਸਾਰੇ ਇਲਜ਼ਾਮ ਜਿਹੜਾ ਖੁੱਲ੍ਹ ਕੇ ਲਾ ਰਿਹਾ, ਪ੍ਰੈਸ 'ਚ ਲਾ ਰਿਹਾ।
ਹਾਂਜੀ,
ਜੇ ਇਹਨਾਂ ਤੇ ਦਮ ਹੈ ਤਾਂ ਉਹਦਾ ਜਵਾਬ ਦੇਣ ਇਹ। ਹੁਣ ਅੱਜ ਇਹਨਾਂ ਦੇ ਪੰਜਾਬ ਦੇ ਲੋਕਾਂ 'ਚ ਇਹਨਾਂ ਨੂੰ ਹੁਣ ਭੁਗਤਣਾ ਪੈਣਾ। ਇਹ ਜਿਹੜੇ ਕਹਿੰਦੇ ਤੇ ਵੀ ਅਸੀਂ ਕੱਟੜ ਇਮਾਨਦਾਰ ਹੈ, ਦਿੱਲੀ ਦੇ ਵਿੱਚ ਇਹਨਾਂ ਦੀ ਸਾਰੀ ਜਿਹੜੀ ਕੈਬਨਿਟ ਹੈ ਉਹ ਜੇਲ੍ਹ ਦੇ ਵਿੱਚ ਬੈਠੀ ਹੈ। ਫਿਰ ਉਹ ਕੱਟੜ ਇਮਾਨਦਾਰੀ ਦਾ ਵੀ ਜਿਹੜਾ ਭੂਤ ਹੈ, ਜਦੋਂ ਤੁਸੀਂ ਸਾਡੀ ਸਵਾਰ ਤਾਂ ਉਹ ਵੀ ਇਹਨਾਂ ਦਾ ਖਤਮ ਹੋ ਗਿਆ।
ਹੂੰ
ਹੁਣ ਜੇ ਤੁਸੀਂ ਗੱਲ ਇੱਥੋਂ ਦੀ ਕਰਦੇ ਹੈ, ਇੱਥੋਂ ਦਾ ਜਿਹੜਾ ਕੈਬਨਿਟ ਮੰਤਰੀ ਆਪ ਆਮ ਆਦਮੀ ਪਾਰਟੀ ਦਾ ਹਰਜੋਤ ਸਿੰਘ ਬੈਂਸ, ਹੁਣ ਇੱਥੇ ਜਿਹੜੇ ਧੰਦੇ ਦੇ ਜਿਹੜੇ ਟਰੈਕਟਰਾਂ ਵਾਲੇ ਕਿਤੇ ਕੰਮ ਕਰਦੇ ਨੇ ਠੇਕੇਦਾਰਾਂ ਕੋਲ, ਉਹ ਨਾ ਪਿੰਡਾਂ ਦੇ ਲੋਕਾਂ ਦੇ ਟਰੈਕਟਰ ਬੰਦ ਕਰਾ ਗਏ, ਆਪਣੇ ਜਿਹੜੇ ਖਾਸ ਚਹੇਤਿਆਂ ਦੇ ਹੈ ਟਰੈਕਟਰ ਉਹ ਉਹ ਉਹਨਾਂ ਦੇ ਲੱਗ ਰਹੇ।
ਸੁਰਜੋਤ ਸਿੰਘ ਬੈਂਸ, ਹੂੰ ਹੂੰ
ਮਾਈਨਿੰਗ ਰੱਜ ਕੇ ਮਾਈਨਿੰਗ ਹੋ ਰਹੀ, ਅੱਜ ਵੀ ਹੋ ਰਹੀ, ਔਰ ਸਰਕਾਰ ਦੇ ਇਸ਼ਾਰੇ ਤੇ ਹੋ ਰਹੀ ਮਾਈਨਿੰਗ। ਇੱਥੇ ਆਹ nangal ਦੇ ਵਿੱਚ ਸੱਟੇ ਦਾ ਕੰਮ ਵਧਿਆ, ਉਹ ਸੱਟੇ ਦੀ ਬਾਗਡੋਰ ਰਾਜ ਕਰਦੀ ਧਿਰ ਦੇ ਕੋਲ ਹੋ ਗਈ ਤੇ ਚੱਲ ਰਿਹਾ ਸੱਟੇ ਦਾ ਕੰਮ ਚੱਲ ਰਿਹਾ, ਪਰਚੀਆਂ ਲੱਗ ਰਹੀਆਂ ਆ, ਫਿਰ ਚਿੱਟੇ ਦਾ ਕੰਮ ਚੱਲ ਰਿਹਾ,
ਹੂੰ ਹੁਣ ਚੱਲ ਰਿਹਾ। ਹੂੰ
ਲੋਕਾਂ ਦੇ ਪੁੱਤ ਮਰਿਆ ਕਰਦੇ ਨਸ਼ੇ ਦੇ ਨਾਲ, police ਸਾਡੀ ਸੁੱਤੀ ਪਈ ਹੈ। ਮੇਰਾ ਇਹ ਵੀ ਤਜਰਬਾ ਵੀ police ਨੂੰ ਜਦ ਤੱਕ ਉੱਪਰੋਂ ਇਸ਼ਾਰਾ ਨਹੀਂ ਹੁੰਦਾ, ਜਦ ਤੱਕ police ਕੁਛ ਨਹੀਂ ਕਰਦੀ। ਸਾਡੇ ਵਾਲੇ ਦੀ ਉਲਟ ਕਹਾਣੀ ਹੈ ਵੀ ਇਹ ਲੋਕਾਂ ਦੇ ਜਿਹੜੇ ਦਰੀਆਂ ਵਿਛਾਉਂਦੇ ਉਹਨਾਂ ਨੂੰ ਇਹ ਟਿੱਚਰਾਂ ਕਰਦਾ, ਲੇਕਿਨ ਵਿਛਾਣੀਆਂ ਆਪੂ ਨੂੰ ਵੀ ਪੈ ਗਈਆਂ, ਦਿੱਲੀ ਦੇ ਵਿੱਚ ਆਪ ਵੀ ਧਰਨੇ ਲਾਣੇ ਪੈ ਗਏ। ਇਸ ਅਨੰਦਪੁਰ ਸੀਟ ਦੇ ਲੋਕ ਆ ਜਿਹੜੇ ਉਹ ਗਰੀਬ ਗੁਰਬਿਆਂ ਦੇ ਆ, ਤੇ ਉਹਨਾਂ ਦੀ ਸੁਣਾਈ ਜਿਹੜੀ ਹੋਣੀ ਚਾਹੀਦੀ, ਉਹਨਾਂ ਦੇ ਪੁੱਤਾਂ ਨੂੰ ਜਿਹੜਾ ਰੁਜ਼ਗਾਰ ਹੈ ਮਿਲਣਾ ਚਾਹੀਦਾ। ਇਹ ਗੈਰ ਕਾਨੂੰਨੀ ਜਿੰਨੇ ਕੰਮ ਹੈ ਉਹ ਸਾਰੇ ਬੰਦ ਹੋਣੇ ਚਾਹੀਦੇ।
ਬੰਦ ਹੋ ਗਿਆ। ਹੂੰ ਸਤਿ ਸ਼੍ਰੀ ਅਕਾਲ ਜੀ। ਅੱਜ ਨਵੇਂ ਮਹਿਮਾਨ ਦੇ ਨਾਲ ਨਵੀਆਂ ਗੱਲਾਂ ਲੈ ਕੇ ਤੁਹਾਡੇ ਕੋਲ ਫਿਰ ਹਾਜ਼ਰ ਹੋਏ ਹਾਂ ਤੁਹਾਡੀ ਕਚਹਿਰੀ ਦੇ ਵਿੱਚ। ਚੋਣ ਅਖਾੜਾ ਦੋ ਹਜ਼ਾਰ ਚੌਵੀ, ਚੋਣਾਂ ਆ ਗਈਆਂ ਨੇ ਤੇ ਫਿਰ ਕਮਰ ਕੱਸੇ ਕੱਸ ਲਓ, ਕਿਉਂਕਿ ਨਿੱਤ ਨਵੇਂ ਮਹਿਮਾਨ ਦੇ ਨਾਲ ਤੁਹਾਡੀ ਮੁਲਾਕਾਤ ਆਪਾਂ ਕਰਾਉਂਦੇ ਹਾਂ। ਤੇ ਅੱਜ ਇੱਕ ਖਾਸ, ਬਹੁਤ ਖਾਸ ਮਹਿਮਾਨ ਦੇ ਨਾਲ ਤੁਹਾਡਾ ਤਾਰਫ, ਤੁਹਾਡੀ ਗੱਲਬਾਤ ਕਰਾਉਣ ਦੇ ਲਈ ਪਹੁੰਚੇ ਹਾਂ। ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਨਾਲ ਸੁਰਜੀਤ ਸਿੰਘ ਜੀ ਢੇਰ ਕਾਮਰੇਡ, ਸਵਾਗਤ ਕਰਦੇ ਹਾਂ।
ਬਹੁਤ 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 ਸਵਾਗਤ ਜੀ।
ਕਾਮਰੇਡ ਸਾਹਿਬ, ਪਹਿਲਾ ਸਵਾਲ ਤੁਹਾਨੂੰ, ਪਹਿਲਾ ਸਵਾਲ ਇਹ ਹੈ ਕਿ ਕਾਮਰੇਡ ਵਿਚਾਰਧਾਰਾ ਕੀ ਹੈ, ਕਾਮਰੇਡ ਕਿਸ ਵਿਚਾਰਧਾਰਾ ਨਾਲ ਚੱਲਦੇ ਆ?
ਹਾਂਜੀ, ਕਾਮਰੇਡਾਂ ਦੀ ਜਿਹੜੀ ਵਿਚਾਰਧਾਰਾ ਉਹ ਸਮਾਜਵਾਦ ਦੀ ਹੈ, ਅਤੇ ਅਸੀਂ ਚਾਹੁੰਦੇ ਵੀ ਦੁਨੀਆ ਦੇ ਵਿੱਚ ਸਮਾਜਵਾਦ ਆਵੇ, ਲੋਕਾਂ ਦਾ ਰਾਜ ਹੋਵੇ, ਮਜ਼ਦੂਰਾਂ ਕਿਸਾਨਾਂ ਦਾ ਰਾਜ ਹੋਵੇ, ਕਿਸੇ ਦੀ ਲੁੱਟ ਨਾ ਹੋਵੇ।
ਜਿਹੜਾ ਕੋਈ ਕਮਾਉਂਦਾ ਉਹਨੂੰ ਉਹਦਾ ਰੁਜ਼ਗਾਰ ਉਹਨੂੰ ਮਿਲਣਾ ਚਾਹੀਦਾ ਅਤੇ ਲੁੱਟਣ ਵਾਲੇ ਲੋਕਾਂ ਦੇ ਨਾਲ ਸਾਡੀ ਲੜਾਈ ਹੈ। ਸਾਡੀ ਵਿਚਾਰਧਾਰਾ ਜਿਹੜੀ ਬਾਬੇ ਨਾਨਕ ਦੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਤੀ, ਸਾਡੀ ਉਹੀ ਵਿਚਾਰਧਾਰਾ ਹੈ, ਸਾਡੀ ਉਹੀ ਸਮਝ ਹੈ, ਸਾਡੀ ਉਹੀ ਸੋਚ ਹੈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਸੋਚ ਤੀ, ਉਹੀ ਸਾਡੀ ਕਮਿਊਨਿਸਟਾਂ ਦੀ ਸੋਚ ਹੈ। ਔਰ ਕਾਰਲ ਮਾਰਕਸ ਦਾ ਜਿਹੜਾ ਸਿਧਾਂਤ ਹੈ, ਉਹ ਸਿੱਖ ਗੁਰੂ ਹੈ ਜੋ ਸਾਡੇ, ਉਹਨਾਂ ਦੇ ਨਾਲ ਕਰੀਬ ਮਿਲਦਾ ਜੁਲਦਾ ਸਾਡਾ ਸਿਧਾਂਤ ਹੈ। ਜਿੱਦਾਂ ਬਾਬੇ ਨਾਨਕ ਨੇ ਕਿਰਤ ਕਰੋ ਦੀ ਗੱਲ ਕੀਤੀ ਹੈ, ਇੱਦਾਂ ਹੀ ਜਿਹੜਾ ਕਮਿਊਨਿਸਟਾਂ ਦਾ ਸਿਧਾਂਤ ਹੈ ਉਹ ਵੀ ਕਿਰਤ ਕਰਨ ਦੀ ਗੱਲ ਕਰਦਾ ਕਿ ਇਹ ਜਿਹੜੇ ਸਾਡੇ ਹੱਥ ਹੈ ਇਹਨਾਂ ਨੂੰ ਕੰਮ ਮਿਲਣਾ ਚਾਹੀਦਾ ਅਤੇ ਜਦੋਂ ਕੰਮ ਮਿਲੂਗਾ ਤਾਂ ਅਸੀਂ ਲਾਜ਼ਮਨ ਤੌਰ 'ਤੇ ਰੋਟੀ ਖਾਵਾਂਗੇ। ਪਰ ਹੋ ਸਾਰਾ ਕੁਛ ਉਲਟ ਰਿਹਾ।
ਹੂੰ ਤੁਹਾਡੀ ਸਮਾਜਵਾਦ ਨੂੰ ਲੈ ਕੇ ਗੱਲ ਹੈ, ਤੁਹਾਡੀ ਗੱਲ ਹੈ ਕਿ ਲੋਕ ਰਾਜ ਹੋਵੇ, ਜਿੱਦੇ ਮੈਂ ਗਲਤ ਨਹੀਂ ਹੈ, ਇਹੀ ਚਾਹੁੰਦੇ ਤੁਸੀਂ ਲੋਕ ਰਾਜ ਹੋਵੇ।
ਇਹੀ ਚਾਹੁੰਦੇ ਲੋਕਾਂ ਦਾ ਰਾਜ ਹੋਵੇ।
ਬਿਲਕੁਲ ਬਾਬੇ ਨਾਨਕ ਦੀ ਸੋਚ ਦੇ ਉੱਤੇ ਜੇਕਰ ਅਸੀਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਕਰੀਏ ਤਾਂ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ, ਇਹ ਜਿਹੜਾ ਹੋਕਾ ਦਿੱਤਾ ਗਿਆ ਸੀ ਬਾਬੇ ਨਾਨਕ ਦੇ ਵੱਲੋਂ। ਤੇ ਕਾਮਰੇਡ ਸੁਰਜੀਤ ਸਿੰਘ ਢੇਰ ਹੋਣੀ ਬਿਲਕੁਲ ਉਹ ਗੱਲ ਕਹੀ ਹੈ ਕਿ ਆਪਾਂ ਬਾਬਾ ਨਾਨਕ ਦੇ ਸਿਧਾਂਤ ਦੇ ਉੱਤੇ ਚੱਲਣਾ ਚਾਹੁੰਦੇ ਹਾਂ, ਸਿਧਾਂਤ ਬਾਬੇ ਨਾਨਕ ਦਾ ਤੁਸੀਂ ਫੜਨਾ ਚਾਹੁੰਦੇ ਆ, ਫੜਨਾ ਚਾਹ ਵੀ ਰਹੇ ਹੋ, ਤੁਹਾਡਾ ਸਿਧਾਂਤ ਵੀ ਇਹੀ ਆ, ਲੋਕਾਂ ਨੂੰ ਕਿਉਂ ਨਹੀਂ ਜੋੜ ਸਕਿਆ ਆਪਣੇ ਨਾਲ, ਕਿੱਥੇ ਕਮੀ ਰਹਿ ਗਈ?
ਨਹੀਂ, ਕਮੀ ਨਹੀਂ ਭਗਵੰਤ ਜੀ, ਕਮੀ ਨਹੀਂ ਕੋਈ ਰਹੀ। ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਗਦਰੀ ਬਾਬਿਆਂ ਨੇ ਲੜਾਈ ਲੜੀ ਹੈ ਔਰ ਗਦਰੀ ਬਾਬਿਆਂ ਨੇ ਸਾਡੀ ਇਸ ਕਮਿਊਨਿਸਟ ਪਾਰਟੀ ਦਾ ਅੱਜ ਤੋਂ ਇੱਕ ਸੌ ਤੇਈ ਸਾਲ ਚੌਵੀ ਸਾਲ ਪਹਿਲਾਂ, ਜਦੋਂ ਉੱਨੀ ਸੌ ਵੀਹ ਦੇ ਵਿੱਚ ਕਮਿਊਨਿਸਟ ਪਾਰਟੀ ਹੋਂਦ 'ਚ ਆਈ ਹੈ, ਉਦੋਂ ਤੋਂ ਲੈ ਕੇ ਗਦਰੀ ਬਾਬਿਆਂ ਨੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਔਰ ਉਹ ਸਿੱਖ ਐਸ ਜੀ ਪੀ ਸੀ ਦੇ ਵੱਡੀ ਗਿਣਤੀ 'ਚ ਕਮਿਊਨਿਸਟ ਆ ਜਿਹੜੇ ਉਹ ਪੰਜਾਬ 'ਚ ਮੈਂਬਰ ਵੀ ਰਹੇ ਹੈ ਔਰ ਇੱਥੋਂ ਤੱਕ ਵੀ ਅਕਾਲ ਤਖਤ ਦੇ ਜਿਹੜੇ ਆਪਣਾ ਐਸ ਜੀ ਪੀ ਸੀ ਦੇ ਕਮੇਟੀ ਦੇ ਪ੍ਰਧਾਨ ਵੀ ਸਾਡੇ ਜਿਹੜੇ ਕਮਿਊਨਿਸਟ ਹੈ ਰਹੇ ਹੈ।
ਹੂੰ
ਔਰ ਕਮਿਊਨਿਸਟਾਂ ਦਾ ਇਸ ਲੜਾਈ ਦੇ ਵਿੱਚ, ਦੇਸ਼ ਦੀ ਲੜਾਈ 'ਚ ਬਹੁਤ ਵੱਡਾ ਹਿੱਸਾ ਹੈ। ਲੇਕਿਨ ਵੰਡ ਹੋਣ ਤੋਂ ਬਾਅਦ ਕੁਛ ਜਿਹੜਾ ਹਿੱਸਾ ਲਾਹੌਰ 'ਚ ਪਾਕਿਸਤਾਨ 'ਚ ਚਲਾ ਗਿਆ ਅਤੇ ਕੁਛ ਜਿਹੜਾ ਪੰਜਾਬ ਇੱਧਰ ਆ ਗਿਆ। ਕਮਿਊਨਿਸਟ ਪਾਰਟੀ 'ਚ ਜਿਹੜੀ ਫੁੱਟ ਹੈ ਉਹ ਪੈਣ ਕਰਕੇ, ਔਰ ਸਾਡਾ ਸਿਧਾਂਤ ਮਾੜਾ ਨਹੀਂ, ਸਿਧਾਂਤ 'ਤੇ ਤਾਂ ਲੋਕ ਅੱਜ ਵੀ ਸਾਡੀ ਕਦਰ ਕਰਦੇ ਆ ਕਿ ਜੇ ਕਿਸੇ ਦੀ ਖਾਤਰ ਕੋਈ ਕੁਰਬਾਨੀ ਦੇਣੀ ਹੋਵੇ ਤਾਂ ਕਮਿਊਨਿਸਟਾਂ ਨੇ ਦਿੱਤੀ ਹੈ। ਔਰ ਮੈਂ ਇੱਥੋਂ ਤੱਕ ਤੁਹਾਨੂੰ ਦੱਸ ਦਵਾਂ ਵੀ ਆਜ਼ਾਦੀ ਤੋਂ ਬਾਅਦ ਜਿੰਨੇ ਵੀ ਕਮਿਊਨਿਸਟ ਤੇ ਉਹ ਕਿਸੇ ਨੇ ਉਹ ਜਿਹੜੀ ਹੈ ਬਾਬਿਆਂ ਨੇ ਪੈਨਸ਼ਨਾਂ ਤੱਕ ਜਿਹੜੀਆਂ ਸਰਕਾਰ ਦੀਆਂ ਉਹ ਨਹੀਂ ਲਈਆਂ। ਸਾਡੇ ਨਾਲ ਜਿੰਨੇ ਕੁ ਸਾਥੀ ਸਭ ਤੋਂ ਪਹਿਲਾਂ ਪੀੜ੍ਹੀ 'ਚ ਕੰਮ ਕਰਦੇ ਤੇ ਔਰ ਉਹਨਾਂ ਦੇ ਬਹੁਤਿਆਂ ਦੇ ਜਨਮ ਹੈ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਹੋਏ। ਕਮਿਊਨਿਸਟਾਂ ਨੇ ਲਗਾਤਾਰ ਜਿਹੜਾ ਆਜ਼ਾਦੀ ਤੋਂ ਪਹਿਲਾਂ ਵੀ ਜੇਲ੍ਹਾਂ ਕੱਟੀਆਂ ਅਤੇ ਆਜ਼ਾਦੀ ਤੋਂ ਬਾਅਦ ਵੀ ਕੱਟੀਆਂ। ਪੰਜਾਬ ਦੇ ਵਿੱਚ ਵੀ ਸਾਡੀ ਸਰਕਾਰ ਹੈ ਜਿਹੜੀ ਉਹ ਕਮਿਊਨਿਸਟਾਂ ਤੋਂ ਬਿਨਾਂ ਨਹੀਂ ਬਣ ਸਕੀ। ਅੱਜ ਦੇਸ਼ 'ਚ ਵੀ ਇੱਦਾਂ ਹੋਇਆ ਵੀ ਪਹਿਲੇ ਸਮਿਆਂ 'ਚ ਉੱਨੀ ਸੌ ਛਿਆਨਵੇਂ ਤੱਕ ਹੁੰਦਾ ਰਿਹਾ, ਦੋ ਹਜ਼ਾਰ ਦੋ ਦੀਆਂ ਲੋਕ ਲੋਕ ਸਭਾ ਦੀਆਂ ਚੋਣਾਂ 'ਚ ਹੁੰਦਾ ਰਿਹਾ, ਸੱਤ 'ਚ ਹੁੰਦਾ ਰਿਹਾ ਕਿ ਕਮਿਊਨਿਸਟਾਂ ਤੋਂ ਬਿਨਾਂ ਸਰਕਾਰ ਹੈ ਜਿਹੜੀ ਬਣੀ ਨਹੀਂ। ਸਾਡੀ ਤਾਕਤ ਵੀ ਬਣੀ ਹੈ, ਲੇਕਿਨ ਤਾਕਤ ਦਾ ਇੱਕ ਨਤੀਜਾ ਇਹ ਹੈ ਕਿ ਜਿਹੜੇ ਸਰਮਾਏਦਾਰ ਹੈ, ਜੋ ਕਾਰਪੋਰੇਟ ਘਰਾਣੇ ਹੈ, ਔਰ ਉਹ ਆਪਣਾ ਰਾਜ ਹੈ ਜਿਹੜਾ ਸਥਾਪਿਤ ਕਰਨ 'ਚ ਪੈਸੇ ਦੇ ਜ਼ੋਰ ਨਾਲ ਉਹ ਕਾਮਯਾਬ ਵੀ ਹੋ ਜਾਂਦੇ, ਅਤੇ ਕਮਿਊਨਿਸਟ ਹੈ ਜਿਹੜੇ ਉਹ ਵਿਚਾਰੇ ਜਿੱਦਾਂ ਅਸੀਂ ਹੈ ਵੀ ਕਿਤੇ ਕੋਈ ਹੇਰਾ ਫੇਰੀਆਂ 'ਚ ਨਹੀਂ ਫਸਣੇ ਆ। ਸਾਡੀਆਂ ਵੀ ਸਰਕਾਰਾਂ 'ਚ ਮੰਤਰੀ ਰਹੇ ਹੈ, ਸਰਕਾਰਾਂ ਸਾਡੀਆਂ ਵੀ ਰਹੀਆਂ, ਤਿੰਨ ਸਟੇਟਾਂ 'ਚ ਸਰਕਾਰਾਂ ਰਹੀਆਂ, ਕਿਸੇ ਮੰਤਰੀ ਦੇ ਸਾਡੇ ਕਿਸੇ ਦੇ ਮੁੱਖ ਮੰਤਰੀ ਦੇ ਅੱਜ ਤੱਕ ਇੱਕ ਨਵੇਂ ਪੈਸੇ ਕਰਪਟ ਦਾ ਜਿਹੜਾ ਕੋਈ ਵੀ ਇਲਜ਼ਾਮ ਹੈ ਜਿਹੜਾ ਨਹੀਂ ਲਾ ਸਕਿਆ।
ਇਹ ਕਮਿਊਨਿਸਟ ਵੀ ਆਉਂਦੇ ਆ ਖਰੀਦੋ ਫਰੋਖਤ ਵਿੱਚ, ਜਾਂ ਕਮਿਊਨਿਸਟ ਉਹਦੇ ਵਿੱਚ ਆਉਂਦੇ ਕਿ ਦਲ ਬਦਲੀਆਂ ਵਿੱਚ?
ਨਹੀਂ
ਕਿਉਂਕਿ ਕਾਮਰੇਡਾਂ ਦਾ ਬਹੁਤ ਘੱਟ ਸੁਣਨ ਨੂੰ ਮਿਲਦਾ ਹੈ ਕਿ ਆਪਾਂ ਬਦਲੀ ਦਲ ਬਦਲੀ ਨਹੀਂ ਕਰਦੇ। ਕਾਮਰੇਡ ਜਿਹੜੇ ਹੁੰਦੇ ਨੇ ਉਹ ਆਪਣੀ ਪਾਰਟੀ ਦੇ ਲਈ ਬੜੇ ਜੂਝਦੇ ਨੇ। ਕਿਉਂ ਕਾਮਰੇਡ ਧਾਰਾ ਦੇ ਵਿੱਚ ਜੇ ਆਪਾਂ ਇੰਨੇ ਪੱਕੇ ਆ ਤਾਂ ਆਪਾਂ ਕਾਮਰੇਡ ਧਾਰਾ ਨੂੰ ਵਿਸਤਾਰ ਕਿਉਂ ਨਹੀਂ ਕਰ ਸਕੇ? ਆਪਾਂ ਕਾਮਰੇਡ ਧਾਰਾ ਨੂੰ ਪੂਰੇ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਵਿੱਚ ਕਿਉਂ ਵਿਸਤਾਰ ਕਰ ਨਹੀਂ ਸਕੇ?
ਨਹੀਂ, ਵਿਸਤਾਰ ਨਹੀਂ, ਤੁਹਾਡੀ ਗੱਲ ਇਹ ਨਹੀਂ ਵੀ ਵਿਸਤਾਰ ਤਾਂ ਇਹ ਪਾਰਟੀਆਂ ਹੁੰਦੀਆਂ, ਕਦੀ ਦਰਿਆਵਾਂ ਦੇ ਰੁੱਖ ਹੈ, ਚੜ੍ਹ ਵੀ ਜਾਂਦੇ ਡਿੱਗ ਵੀ ਜਾਂਦੇ।
ਹੂੰ
ਪਰ ਅੱਜ ਤੱਕ ਮੈਂ ਤੁਹਾਨੂੰ ਇਹ ਜਿਹੜੀ ਗੱਲ ਕਰਦਾ ਅਖਲਾਕੀ ਤੌਰ 'ਤੇ ਕਿ ਕਿਸੇ ਕਮਿਊਨਿਸਟ ਨੇ ਪਾਰਟੀ ਨਹੀਂ ਛੱਡੀ, ਅਲੱਗ ਪਾਰਟੀ ਦਾ ਕਿਸੇ ਨੇ ਬਣਾ ਲਈ ਕਮਿਊਨਿਸਟ ਲਾਲ ਝੰਡੇ ਦੇ ਨਾਂ 'ਤੇ, ਪਰ ਉਹ ਪਾਰਟੀਆਂ 'ਚ ਦੂਜੀਆਂ ਪਾਰਟੀਆਂ 'ਚ ਗਏ ਨਹੀਂ।
ਹੂੰ
ਕੋਈ ਪਾਰਟੀ ਦਾ ਅੱਜ ਤੱਕ ਸਾਡੀ ਪਾਰਟੀਆਂ ਸਾਡੇ ਇੱਕ ਵੀ ਵਰਕਰ ਨੂੰ ਜਿਹੜਾ ਖਰੀਦ ਨਹੀਂ ਸਕਦੀਆਂ। ਸੋ ਸਾਡਾ ਜਿਹੜਾ ਸਿਧਾਂਤ ਹੈ ਉਹ ਸਹੀ ਹੈ। ਅਸੀਂ ਕਰਪਸ਼ਨ 'ਤੇ ਵੀ ਫਸੇ ਵੇ, ਪਾਰਟੀ ਆ ਦਲ ਬਦਲੀਆਂ 'ਤੇ ਹੁਣ ਤਾਂ ਪਤਾ ਨਹੀਂ ਲੱਗਦਾ ਵੀ ਰਾਤ ਨੂੰ ਕਿਹੜੀ ਪਾਰਟੀ ਦਾ ਝੰਡਾ ਚੱਕਿਆ ਵਾ, ਸਵੇਰ ਨੂੰ ਕਿਹੜੀ ਪਾਰਟੀ ਦਾ ਝੰਡਾ ਚੱਕ ਲੈਣਾ। ਇਹ ਕਮਿਊਨਿਸਟਾਂ ਦਾ ਸਿਧਾਂਤ ਨਹੀਂ ਹੈਗਾ। ਜੇ ਕਿਸੇ ਨੇ ਕੋਈ ਕਮਿਊਨਿਸਟ ਪਾਰਟੀ ਛੱਡ ਕੇ ਦੂਈ 'ਚ ਵੀ ਗਿਆ ਤਾਂ ਉੱਥੇ ਉਹ ਜਿਹੜਾ ਉਹ ਕਾਮਯਾਬ ਨਹੀਂ ਹੋ ਸਕਿਆ, ਉਹਨੂੰ ਕੋਈ ਸਫਲਤਾ ਨਹੀਂ ਮਿਲੀ, ਉਹ ਥੱਲੇ ਨੂੰ ਰਹੇ ਉੱਥੇ ਵੀ।
ਇਹ ਗੱਲ ਕਰਦੇ ਆ ਵੀ ਐਮ ਐਲ ਏ ਦੀ, ਐਮ ਐਲ ਏ ਤੁਹਾਡੇ ਹੀ ਬਣੇ ਸੀ ਕਿ ਭੜੋਲੀਆ ਸਾਹਿਬ ਐਮ ਐਲ ਏ ਬਣਦੇ ਆ, ਉਹਨਾਂ ਦੇ ਰਾਜ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੇ ਹੁਣ ਦੇ ਜਿਹੜੇ ਐਮ ਐਲ ਏ ਆ, ਮੈਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਹਰੇਕ ਪਾਰਟੀ ਦੀ ਗੱਲ ਕਰਦਾ, ਉਹਨਾਂ ਐਮ ਐਲ ਏ ਨੂੰ ਆਪਣੇ ਐਮ ਐਲ ਏ ਜਿਹੜੇ ਤੁਹਾਡੇ ਕਾਮਰੇਡ ਐਮ ਐਲ ਏ ਸੀ, ਕਿੱਦਾਂ ਉਹਨਾਂ ਨੂੰ ਕੰਪੇਅਰ ਕਰਦੇ ਹੋ?
ਦੇਖੋ, ਤੁਹਾਡੇ ਤੁਹਾਡੀ ਤੁਹਾਡਾ ਗੱਲ ਸਹੀ ਹੈ। ਪੰਡਤ ਰਾਮ ਕ੍ਰਿਸ਼ਨ ਭੜੋਲੀਆ ਸਾਡੇ ਜਨਮ ਤੋਂ ਪਹਿਲਾਂ ਇੱਥੇ ਐਮ ਐਲ ਏ ਰਹੇ, ਲੇਕਿਨ ਅੱਜ ਤੱਕ ਉਹਦੇ 'ਤੇ ਕੋਈ ਨਵੇਂ ਪੈਸੇ ਦਾ ਇਲਜ਼ਾਮ ਨਹੀਂ ਲਾ ਸਕਿਆ। ਜਿਹੜਾ ਉਹਨਾਂ ਦਾ ਦਫ਼ਤਰ ਵੀ ਉਹਨਾਂ ਨੂੰ ਪਲਾਟ ਮਿਲਿਆ ਤਾਂ ਐਮ ਐਲ ਏ ਦੇ ਨਾਂ 'ਤੇ, ਉਹ ਵੀ ਸਾਡੀ ਕਮਿਊਨਿਸਟ ਪਾਰਟੀ ਨੂੰ ਦੇ ਗਿਆ। ਅਤੇ ਮੈਂ ਤੁਹਾਨੂੰ ਇੱਕੋ ਉਦਾਹਰਨ ਦੇਣੀ, ਤੇਜਾ ਸਿੰਘ ਸੁਤੰਤਰ ਲੋਕ ਸਭਾ ਦਾ ਮੈਂਬਰ ਤੇ ਔਰ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਤਾਂ ਉੱਥੇ ਇਹਨੂੰ ਅਟੈਕ ਆਇਆ, ਉਹਨਾਂ ਦੀ ਮੌਤ ਹੋ ਗਈ। ਜਦੋਂ ਉਹਨਾਂ ਦਾ ਬੈਗ ਚੱਕਿਆ ਗਿਆ ਤਾਂ ਉਹਨਾਂ ਦੇ ਬੈਗ ਵਿੱਚੋਂ ਰੋਟੀਆਂ ਜਿਹੜੀਆਂ ਲਪੇਟੀਆਂ ਹੋਈਆਂ, ਅਚਾਰ ਨਾਲ ਰੋਟੀਆਂ ਪਾਈਆਂ ਵਾ, ਉਹਨਾਂ ਦੇ ਉਸ ਬੈਗ 'ਚੋਂ ਮਿਲੀਆਂ। ਔਰ ਉਸ ਸਮੇਂ ਦੇ ਪ੍ਰਧਾਨ ਮੰਤਰੀ ਨੂੰ ਇਹ ਗੱਲ ਕਹਿਣ ਲਈ ਮਜਬੂਰ ਹੋਣਾ ਕਿ ਇਹ ਅਸਲੀ ਜਿਹੜੇ ਲੋਕ ਹੈ, ਲੋਕਾਂ ਦੇ ਮਸੀਹਾ ਹੈ, ਕਿ ਜਿਹੜੇ ਰੋਟੀ ਵੀ ਕੰਟੀਨ 'ਚ ਨਹੀਂ ਖਾਂਦੇ, ਆਪਣੇ ਘਰੋਂ ਦੋ ਫੁਲਕੇ ਲੈ ਕੇ ਆਇਆ ਤਾ ਔਰ ਉਹਦੀ ਰੋਟੀ ਫੁਲਕੇ ਰਹੇ। ਮੈਂ ਤਾਂ ਦੇਖਦਾ ਹੋਣਾ ਤ੍ਰਿਪੁਰਾ ਦਾ ਸਾਡਾ ਮੁੱਖ ਮੰਤਰੀ ਦਾ, ਔਰ ਉਹ ਸਰਮਾਏਦਾਰ ਪ੍ਰੈਸਾਂ ਨੂੰ ਵੀ ਕਹਿਣਾ ਪਿਆ ਕਿ ਜੇ ਸਭ ਤੋਂ ਗਰੀਬ ਕੋਈ ਮੁੱਖ ਮੰਤਰੀ ਰਿਹਾ ਤਾਂ ਉਹ ਤ੍ਰਿਪੁਰਾ ਦਾ ਰਿਹਾ। ਔਰ ਉਹਨੇ ਜਦੋਂ ਘਰ ਛੱਡਿਆ, ਸਰਕਾਰੀ ਮਕਾਨ ਛੱਡਿਆ, ਤਾਂ ਇੱਕ ਅਟੈਚੀ ਲੈ ਕੇ ਉਹ ਆਪਣੇ ਘਰਾਂ ਨੂੰ ਗਿਆ, ਜਿਹਦਾ ਪ੍ਰੈਸ 'ਚ ਬੜਾ ਚਰਚਾ ਹੋਇਆ। ਸਾਨੂੰ ਬੜਾ ਵੱਡਾ ਮਾਣ ਮਿਲਿਆ ਕਿ ਇੱਕ ਕਮਿਊਨਿਸਟਾਂ ਦਾ ਐਮ ਪੀ ਮੁੱਖ ਮੰਤਰੀ ਇੱਕ ਸਿਰਫ ਅਟੈਚੀ 'ਚ ਆਪਣੇ ਕੱਪੜੇ ਲੈ ਕੇ ਆਪਣੇ ਘਰਾਂ ਨੂੰ ਚਲੇ ਗਿਆ। ਅੱਜ ਤ੍ਰਿਪੁਰਾ ਦਾ ਉਹਦੇ 'ਤੇ ਕੋਈ ਇੱਕ ਨਵੇਂ ਪੈਸੇ ਦਾ ਜਿਹੜਾ ਇਲਜ਼ਾਮ ਹੈ, ਨਾ ਈ ਡੀ ਲਾ ਸਕੀ, ਨਾ ਸੀ ਬੀ ਆਈ ਲਾ ਸਕੀ, ਨਾ ਕੋਈ ਹੋਰ ਏਜੰਸੀ ਲਾ ਸਕੀ।
ਫਿਰ ਜੇ ਤੁਹਾਡੀ ਗੱਲ ਮੰਨ ਲਈਏ, ਫਿਰ ਜੇਕਰ ਪੰਜਾਬ ਦੀ ਗੱਲ ਕਰ ਲਈਏ, ਚਾਹੇ ਗੱਲ ਕਰ ਲਈਏ ਇੰਡੀਆ ਦੀ, ਪੂਰੇ ਭਾਰਤ ਦੀ ਗੱਲ ਕਰ ਲਈਏ, ਜੇ ਭਾਰਤ ਨੂੰ ਕਰਪਸ਼ਨ ਰਹਿਤ ਕਰਨਾ ਹੈ ਤਾਂ ਕੀ ਕਮਿਊਨਿਸਟ ਵਿਚਾਰਧਾਰਾ ਦੇ ਹੇਠ ਆਉਣਾ ਪਊਗਾ ਜੇ ਤੁਹਾਡੀ ਮੰਨੀਏ?
ਨਹੀਂ ਮੰਨਣੀ, ਇੱਕ ਕਮਿਊਨਿਸਟਾਂ ਦੀ ਵਿਚਾਰਧਾਰਾ ਅਪਣਾਉਣੀ ਪੈਣੀ ਹੈ। ਅੱਜ ਪਾਰਟੀਆਂ ਦਾ ਸਾਡਾ ਵੀ ਕਮਿਊਨਿਸਟਾਂ ਤੋਂ ਬਿਨਾਂ ਦੇਸ਼ ਹੈ ਜਿਹੜਾ ਉਹ ਚੱਲ ਨਹੀਂ ਸਕਦਾ। ਇਹ ਦੂਜੀਆਂ ਪਾਰਟੀਆਂ ਲਈ ਵੀ ਮੰਨਦੇ ਹੈ ਕਿ ਜੇ ਸਾਡੀ ਹੁਣ ਟੱਕਰ ਹੈ, ਅਸੀਂ ਅਮਰੀਕਾ ਸਾਹਮਣਾ ਨਾਲ ਸਾਡੀ ਟੱਕਰ ਹੈ, ਇਸ ਟੱਕਰ ਲੈਣੀ ਕੋਈ ਮਾੜੀ ਮੋਟੀ ਗੱਲ ਥੋੜ੍ਹਾ। ਰਾਤ ਨੂੰ ਆਪਾਂ ਇੱਕ ਗੱਲਾਂ ਕਰ ਲਈਏ, ਟੱਕਰ ਸਰਮਾਏਦਾਰਾਂ ਨਾਲ ਲੈਣੀ ਕੋਈ ਸੌਖੀ ਗੱਲ ਨਹੀਂ ਹੈਗੀ। ਹਰ ਟਾਈਮ ਜਿਹੜੀ ਸਾਡੀ ਅਸੀਂ ਉਹਨਾਂ ਦੇ ਦੁਸ਼ਮਣ ਹੈ ਮੁੱਖ। ਸਾਡੇ ਤਾਂ modi ਨੂੰ ਕਹਿਣਾ ਪੈ ਗਿਆ ਵੀ ਜੇ ਅਸੀਂ ਸਾਡੇ ਮੁੱਖ ਵਿਰੋਧੀ, ਜਿਹੜੀ ਸਾਡੀ ਮੁੱਖ ਵਿਚਾਰਧਾਰਾ ਹੈ ਉਹ ਕਮਿਊਨਿਸਟ ਹੈ, ਤੇ ਕਮਿਊਨਿਸਟਾਂ ਦੀ ਵੀ ਵਿਚਾਰਧਾਰਾ ਜਿਹੜੀ ਮੁੱਖ ਵਿਰੋਧੀ ਹੈ ਉਹ ਭਾਜਪਾ ਹੈ।
ਹੂੰ ਤੇ ਭਾਜਪਾ ਦੀ ਮੁੱਖ ਵਿਰੋਧੀ ਆ। ਮੈਂ ਫਿਰ ਤੁਹਾਡੇ ਕੋਲ ਉਹੀ ਸਵਾਲ ਦੇ ਉੱਤੇ ਆਵਾਂ, ਕਮਿਊਨਿਸਟ ਵਿਚਾਰਧਾਰਾ ਬਾਰ-ਬਾਰ ਮੈਂ ਇਹਦੇ ਉੱਤੇ ਤਾਂ ਆਉਂਦਾ ਹੈ ਕਿ ਕੀ ਕਮਿਊਨਿਸਟ ਵਿਚਾਰਧਾਰਾ ਨੂੰ ਅਪਣਾਉਣ ਦੇ ਵਿੱਚ ਜਾਂ ਕਮਿਊਨਿਸਟ ਵਿਚਾਰਧਾਰਾ ਦਾ ਵਿਸਤਾਰ ਕਰਨ ਦੇ ਵਿੱਚ ਕੋਈ ਕਮੀ ਕਾਮਰੇਡਾਂ ਦੇ ਵਿੱਚ ਹੀ ਰਹਿ ਗਈ ਆ ਵੀ ਜਿਹੜੀ ਆਪਾਂ ਜਿਸ ਤਰ੍ਹਾਂ ਤੁਸੀਂ ਸਮਝਾ ਰਹੇ ਹੋ ਹੁਣ, ਜੇਕਰ ਤੁਹਾਡੀ ਗੱਲ ਸੁਣੀ ਜਾਵੇ ਤਾਂ ਤਾਂ ਕਮਿਊਨਿਸਟ ਵਿਚਾਰਧਾਰਾ ਬਹੁਤ ਵਿਸ਼ਾਲ ਆ, ਵੱਡੀ ਆ, ਪਰ ਕੀ ਕਮੀ ਦੇ ਵਿੱਚ ਰਹਿ ਗਈ? ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਆਪਾਂ ਲੋਕਾਂ ਤੱਕ ਆਪਣਾ ਮੈਸੇਜ ਪਹੁੰਚਾ ਨਹੀਂ ਸਕੇ, ਕਿ ਮੀਡੀਆ ਤੁਹਾਡੇ ਹੱਕ 'ਚ ਨਹੀਂ ਹੈ ਜਾਂ ਪਾਰਟੀਆਂ ਤੁਹਾਡੇ ਹੱਕ 'ਚ ਨਹੀਂ ਹੈ ਜਾਂ ਤੁਹਾਡੇ ਹੱਕ 'ਚ ਕੌਣ ਨਹੀਂ ਹੈ?
ਮੈਂ ਭਗਵੰਤ ਜੀ, ਮੈਂ ਪਹਿਲਾਂ ਹੀ ਕਿਹਾ ਵੀ ਸਾਡੀ ਕਾਰਪੋਰੇਟ ਕਾਰਪੋਰੇਟਰਾਂ ਨਾਲ ਸਾਡੀ ਲੱਗਦੀ ਹੈ, ਅਸੀਂ ਉਹਨਾਂ ਦੇ ਇੱਕ ਨਵਾਂ ਪੈਸਾ ਜਿਹੜਾ ਉਹ ਐਡ ਨਹੀਂ ਲੈ ਸਕੇ ਨਾ।
ਹੂੰ ਹੂੰ
ਉਹ ਦੇਣ ਵੀ ਆਏ ਪੈਸੇ, ਸਾਡੇ ਕਾਮਰੇਡ ਪਾਰਟੀ ਦੇ ਸੈਕਟਰੀ ਸੀ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ, ਉਹ ਚੈੱਕ ਇੱਕ ਕੰਪਨੀ ਹੈ ਜਿਹੜੀ ਕਾਰਪੋਰੇਟ ਘਰਾਣੇ ਦੇਣ ਆਏ, ਉਹਨਾਂ ਨੇ ਚੈੱਕ ਹੈ ਜਿਹੜਾ ਉਹ ਉਹਨਾਂ ਨੂੰ ਬਾਇੱਜ਼ਤ ਵਾਪਸ ਕਰਤਾ ਕਿ ਅਸੀਂ ਤੁਹਾਡਾ ਪੈਸਾ ਨਹੀਂ ਲੈਣਾ।
ਹੂੰ
ਆਹ ਹੁਣ ਚੋਣ ਬੌਂਡਾਂ ਦੀ ਗੱਲ ਹੈ ਜਿਹੜੀ ਜਿਹੜਾ ਐਸ ਬੀ ਆਈ ਨੇ ਸਾਹਮਣੇ ਨੰਗਾ ਕੀਤਾ, ਉਹਦੇ 'ਚ ਕਮਿਊਨਿਸਟਾਂ ਨੇ ਹੀ ਅਪੀ ਸੁਪਰੀਮ ਕੋਰਟ 'ਚ ਜਿਹੜੇ ਹੈ ਕੇਸ ਲੜਿਆ ਕਿ ਇਹ ਚੋਣ ਬਾਂਡ ਹੈ ਜਿਹੜੇ ਚੋਰ ਮੋਰੀਆਂ ਰਾਹੀਂ ਪੈਸਾ ਇਕੱਠਾ ਹੁੰਦਾ, ਇਹ ਨੰਗਾ ਹੋਣਾ ਚਾਹੀਦਾ, ਔਰ ਉਹ ਬੰਦ ਹੋਇਆ।
ਹੂੰ ਹੂੰ
ਉਹਦੇ 'ਚ ਕਮਿਊਨਿਸਟਾਂ ਦਾ ਨਾਂ ਨਹੀਂ ਆਇਆ। ਮੈਂ ਤੁਹਾਨੂੰ ਸਵਾਲ ਇਹ ਨਹੀਂ ਹੈ ਕਿ ਆਪਾਂ ਵਧੇ ਆ ਜਾਂ ਘਟੇ ਆ, ਸਵਾਲ ਇਹ ਹੈ ਵੀ ਆਪਣੇ ਆਪਣੀ ਲਾਈਨ 'ਤੇ ਅਸੀਂ ਨਿਸ਼ਾਨੇ 'ਤੇ ਤਾਂ ਸਹੀ ਦਿਸ਼ਾ 'ਚ ਚੱਲੇ ਵੇ ਹੈ ਨਾ, ਨਿਸ਼ਾਨਾ ਸਾਡਾ ਸਹੀ ਹੈ। ਘਾਟ ਹੋ ਸਕਦੀ ਸਾਰਿਆਂ 'ਚ ਹੋ ਸਕਦੀ, ਕਿਸੇ 'ਚ ਆਪਾਂ ਵਾਧੇ ਵੀ ਹੈਗੇ।
ਕਾਮਰੇਡ ਸਾਹਿਬ, ਇਹ ਨਹੀਂ ਹੋ ਸਕਦਾ ਜਿੱਦਾਂ ਤੁਸੀਂ ਕਹਿੰਦੇ ਹੋ ਵੀ ਆਪਾਂ ਆਪਣੇ ਨਿਸ਼ਾਨੇ ਤੇ ਆ, ਸਾਨੂੰ ਇਹ ਚੀਜ਼ ਨਹੀਂ ਹੈਗੀ ਵੀ ਆਪਾਂ ਘਟੇ ਆ ਜਾਂ ਵਧੇ ਆ। ਆਪਾਂ ਤੋਂ ਨਹੀਂ ਸਕਦਾ ਜੇ ਸਾਡਾ ਦਰਖਤ ਕੋਈ ਬੂਟਾ ਨਾ ਅੱਗੇ ਲੱਗੇ ਤਾਂ ਫਿਰ ਆਪਾਂ ਖਤਮ ਹੋ ਜਾਵਾਂਗੇ। ਇੱਕੋ ਛੋਟਾ ਸਵਾਲ ਹੈ, ਛੋਟਾ ਜਵਾਬ ਦੇ ਦਿਓ।
ਨਹੀਂ ਲੱਗ ਰਹੇ। ਦੇਸ਼ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਜੇ ਐਨ ਯੂ ਦਿੱਲੀ ਦੇ ਵਿੱਚ, ਉੱਥੇ ਜਿਹੜੀਆਂ ਚਾਰੇ ਸਟੂਡੈਂਟ ਚੋਣਾਂ 'ਚ ਔਰ ਖੱਬੇ ਪੱਖੀਆਂ ਦਾ ਜਿੱਤਣਾ, ਇਹ ਇੱਕ ਜਿਹੜਾ ਪ੍ਰਤੱਖ ਜਿਹੜੀ ਨਿਸ਼ਾਨੀ ਹੈ ਕਿ ਜਿਹੜੇ ਪੜ੍ਹੇ ਲਿਖੇ ਲੋਕ ਹੈ ਉਹ ਕਮਿਊਨਿਸਟਾਂ ਦੀ ਮਾਰਕਸਵਾਦੀ ਵਿਚਾਰਧਾਰਾ ਨੂੰ ਸਹੀ ਮੰਨਦੇ ਹੈ, ਔਰ ਮੰਨਣਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਨਣਾ ਵੀ ਪੈਣਾ ਕਿ ਕਮਿਊਨਿਸਟਾਂ ਦੀ ਵਿਚਾਰਧਾਰਾ ਸਹੀ ਹੈ, ਸਾਡਾ ਨਿਸ਼ਾਨਾ ਸਹੀ ਹੈ।
ਹੂੰ
ਇਹ ਤੁਸੀਂ ਆ ਹੁਣ ਭਾਜਪਾ ਜਿਹੜੀ ਵਧੀ ਹੈ, ਕਾਮਰੇਡ ਸੁਰਜੀਤ ਹੋਰੀ ਕਹਿੰਦੇ ਹੁੰਦੇ ਸੀ ਵੀ ਇਹਦਾ ਇੱਕ ਇੱਕ ਦਿਨ ਵੀ ਦੇਸ਼ 'ਚ ਰਾਜ ਕਰਨ ਦਾ ਤੇ ਨੁਕਸਾਨ ਹੈ ਦੇਸ਼ ਦਾ। ਅੱਜ ਸਾਰੇ ਭਾਰਤ ਭਾਜਪਾ ਦਾ ਅੱਜ ਤੁਹਾਡੇ ਸਾਹਮਣੇ, ਅੱਜ ਅੱਜ ਪ੍ਰੈਸ ਵੀ, ਅੱਜ ਜਿੱਥੇ ਮੈਂ ਬੈਠਾ ਚੈਨਲ 'ਚ, ਸਾਰੇ ਅੱਜ ਕਰਾ ਲਏ ਕਿ ਜੇ modi ਸੱਤਾ 'ਤੇ ਆਉਂਦਾ ਹੈ ਤਾਂ ਆਉਣ ਵਾਲੇ ਸਮੇਂ 'ਚ ਚੋਣਾਂ ਨਹੀਂ ਹੋਣੀਆਂ।
ਭਾਜਪਾ ਦਾ ਭਾਜਪਾ ਦਾ ਹੂੰ ਹਾਂ
ਸਾਡੇ ਸੰਵਿਧਾਨ ਨੂੰ ਜਿਹੜਾ ਤੋੜਿਆ ਜਾ ਰਿਹਾ, ਜਿਹੜਾ ਸੰਵਿਧਾਨ ਸਾਨੂੰ ਹਰ ਤਰ੍ਹਾਂ ਦੀ ਸੁਰੱਖਿਆ ਦਿੰਦਾ ਹੈ, ਸਾਡੇ ਹਰ ਤਰ੍ਹਾਂ ਦੀ ਗੱਲ ਸੁਣਦਾ, ਨਿਆਂ ਪਾਲਿਕਾ ਸਾਡੀ ਗੱਲ ਸੁਣਦੀ ਹੈ, ਲੇਕਿਨ ਅੱਜ ਸਾਰਾ ਕੁਝ ਉਹ ਤੋੜਿਆ ਜਾ ਰਿਹਾ।
ਹਾਂ ਹੂੰ
ਜਿਹਦੀ ਉਦਾਹਰਨ ਤੁਸੀਂ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ 'ਚ ਦੇਖ ਲਈ, ਔਰ ਸੁਪਰੀਮ ਕੋਰਟ ਨੇ ਕਿਆ ਨਹੀਂ ਉੱਥੇ ਇਹਨਾਂ ਨੂੰ ਝਾੜਾਂ ਨਹੀਂ ਮਾਰੀਆਂ।
ਹਾਂ ਹੂੰ
ਅਤੇ ਇਹ ਜਿਹੜੀ ਸੋਚ ਹੈ ਸਾਡੀ, ਸੋ ਸਹੀ ਨਿਸ਼ਾਨੇ 'ਤੇ ਅਸੀਂ ਚੱਲੇ ਆ। ਸਾਡੇ ਖੱਬੇ ਪੱਖੀਆਂ ਦਾ ਯੂਨੀਵਰਸਿਟੀਆਂ ਦੇ ਵਿੱਚ ਜਿੱਤਣਾ, ਇਹ ਮਾਹੌਲ ਦੇ ਵਿੱਚ ਜਿੱਥੇ ਸਾਰੇ ਦੇਸ਼ ਦੀ ਜਿਹੜੀ ਇੱਕ modi ਦੀ ਸਰਕਾਰ ਨੇ ਆਪਣਾ ਪੂਰਾ ਹੱਲਾ ਬੋਲਿਆ ਕਿ ਸਿੱਖਿਆ ਦਾ ਭਗਵਾਂਕਰਨ ਕਰਨਾ, ਉਹ ਨਹੀਂ ਹੋਣ ਦਿੱਤਾ, ਇਹ ਤੋਂ ਵੱਡੀ ਹੋਰ ਸਾਨੂੰ ਮਿਸਾਲ ਕਿਹੜੀ ਮਿਲਣੀ?
ਹੂੰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਇਹੀ ਗੱਲ ਤੇ ਮੈਂ ਆ ਜਾਂਦਾ ਹੈ, ਕਿਸਾਨ ਕਿਸਾਨੀ ਅੰਦੋਲਨ ਹੋਇਆ ਪਹਿਲਾਂ, ਕਿਸਾਨੀ ਅੰਦੋਲਨ ਘੱਟੋ ਘੱਟ ਡੇਢ ਸਾਲ ਜਾਂ ਸਵਾ ਸਾਲ ਚੱਲਦਾ ਹੈ, ਉਹਦੇ ਵਿੱਚ ਸੱਤ ਸੌ ਤੋਂ ਜ਼ਿਆਦਾ ਕਿਸਾਨਾਂ ਦੀ ਸ਼ਹਾਦਤ ਹੁੰਦੀ ਆ, ਅਤੇ ਉਸ ਤੋਂ ਬਾਅਦ ਇੱਕ ਸ਼ੰਭੂ ਦੇ ਮੋਰਚਾ ਲੱਗਦਾ ਹੈ, ਉਹਦੇ ਵਿੱਚ ਇੱਕ ਕਿਸਾਨ ਉਹ ਆ ਜੋ ਗੋਲੀ ਦੇ ਨਾਲ ਮਰਦਾ ਹੈ, ਜੋ ਰਿਪੋਰਟਾਂ ਕਹਿੰਦੀਆਂ ਨੇ, ਅਤੇ ਕਈ ਹੋਰ ਕਿਸਾਨ ਵੀ ਸ਼ਹਾਦਤ ਦਾ ਜਾਮ ਪੀ ਚੁੱਕੇ ਨੇ। ਬਿਲਕੁਲ ਇਹ ਜਾਣਨਾ ਤੁਹਾਡੇ ਤੋਂ ਚਾਹੁੰਦੇ ਹਾਂ ਕਿ ਭਾਜਪਾ ਦਾ ਪੰਜਾਬ 'ਚ ਜਾਂ ਭਾਰਤ ਵਿੱਚ ਕੀ ਏਜੰਡਾ ਹੈ ਅਤੇ ਭਾਜਪਾ ਕਿਸ ਏਜੰਡੇ ਨੂੰ ਲੈ ਕੇ ਅੱਗੇ ਵਧ ਰਹੀ ਹੈ?
ਭਾਜਪਾ ਦਾ ਮੇਨ ਏਜੰਡਾ ਜਿਹੜਾ ਉਹ ਆਰ ਐਸ ਐਸ ਦਾ। ਇਹਨਾਂ ਦਾ ਕਿਸੇ ਦਾ ਵੀ ਦੇਸ਼ ਦੀ ਆਜ਼ਾਦੀ ਦੇ ਅੰਦੋਲਨ 'ਚ ਇੱਕ ਕੋਈ ਮੜਾ ਨਵੇਂ ਪੈਸੇ ਦਾ ਜਿਹੜਾ ਇੱਕ ਹਿੱਸਾ ਨਹੀਂ ਹੈਗਾ। ਔਰ ਆਰ ਐਸ ਐਸ ਆ ਜਿਹੜੀ ਅੱਜ ਉਹ ਆਪਣੀ ਮਨੋਪਲੀ ਹੈ ਜਿਹੜੀ ਕਾਇਮ ਕਰਨੀ ਚਾਹੁੰਦੀ ਹੈ। ਹੁਣ ਤੁਸੀਂ ਕਿਸਾਨ ਅੰਦੋਲਨ 'ਚ ਲੈ ਲਓ ਵੀ ਤਿੰਨ ਜਿਹੜੇ ਕਾਲੇ ਕਾਨੂੰਨ ਲਿਆਂਦੇ ਤੇ ਔਰ ਉਹ ਕਾਰਪੋਰੇਟ ਘਰਾਣੇ ਦੇ ਪੱਖ ਦੇ ਵਿੱਚ ਸੀ।
ਹੂੰ
modi ਨੇ ਉਹਨਾਂ 'ਤੇ ਮੁਹਾਰ ਮੰਨਣ ਨੂੰ ਇੱਕ ਸਾਲ ਤੋਂ ਉੱਪਰ ਸਮਾਂ ਲਾ ਦਿੱਤਾ ਔਰ ਕਿੰਨੇ ਕਿਸਾਨਾਂ ਦੀਆਂ ਸ਼ਹੀਦ ਸ਼ਹਾਦਤਾਂ ਗਈਆਂ। ਹੁਣ ਵੀ ਕਿਸਾਨ ਹੈ ਜਿਹੜਾ ਸਾਡਾ ਕਿਸਾਨ ਹੈ ਜਿਹੜਾ ਉਹ ਅੱਜ ਤਰਾਹ ਕਰ ਕਰ ਰਿਹਾ। ਇਕੱਲਾ ਮੈਂ ਭਾਰਤ ਦੇ ਕਿਸਾਨ ਦੀ ਨਹੀਂ ਕਰਦਾ, ਦੁਨੀਆ ਦਾ ਜਿਹੜਾ ਕਿਸਾਨ ਹੈ ਉਹ 'ਤੇ ਕਾਰਪੋਰੇਟ ਘਰਾਣੇ ਜਿਹੜਾ ਕਬਜ਼ਾ ਕਰ ਰਹੇ ਆ, ਸਰਮਾਏਦਾਰ ਕਬਜ਼ਾ ਕਰ ਰਹੇ ਆ ਅਤੇ ਦੁਨੀਆ ਦਾ ਕਿਸਾਨ ਹੈ ਜਿਹੜਾ ਉਹ ਕੁਰਲਾ ਰਿਹਾ।
ਹੂੰ ਹੂੰ
ਅਤੇ ਹੁਣ ਵੀ ਕਿਸਾਨ ਹੈ ਜਿਹੜੇ ਪੰਜਾਬ ਦੇ ਉੱਠ ਕੇ ਸਾਰੇ ਦੇਸ਼ ਦੇ ਦਿੱਲੀ ਨੂੰ ਜਾਣਾ ਸੀ ਅਤੇ ਉਹ ਰਾਹ ਦੇ ਵਿੱਚ ਇਹ ਰੋਕ ਲਏ।
ਹੂੰ
ਤੁਹਾਡੇ ਸਾਹਮਣੇ ਹਾਲ ਉੱਥੇ ਸ਼ੁਭ ਕਰਨ ਦਾ, ਚਾਰ ਸੌ ਕਿਸਾਨ ਹੈ, ਢਾਈ ਸੌ ਕਿਸਾਨ ਹੈ ਜਿਹੜਾ ਸਾਡਾ ਫੱਟੜ ਹੋਇਆ, ਜਿਹੜਾ ਹਸਪਤਾਲਾਂ 'ਚ ਦਾਖਲ ਹੋਇਆ, ਇੱਕ ਕਿਸਾਨ ਸ਼ਹੀਦ ਹੋਇਆ ਅਤੇ ਉਹ modi ਫੇਰ ਵੀ ਜਿਹੜਾ ਟੱਸ ਤੋਂ ਮੱਸ ਨਹੀਂ ਹੋ ਰਿਹਾ, ਕਿਸਾਨਾਂ ਦੇ ਲਈ ਕੋਈ ਫਾਇਦਾ ਨਹੀਂ ਕਰ ਰਿਹਾ।
ਹੂੰ ਹੂੰ ਹੂੰ
ਇਸ ਕਰਕੇ ਜਿਹੜੀ ਅੱਜ ਵੀ ਕਿਸਾਨਾਂ ਦੀ ਮੁੱਖ ਵਿਰੋਧੀ ਧਿਰ ਹੈ ਉਹ ਭਾਜਪਾ ਹੀ ਹੈ। ਸੋ ਅਸੀਂ ਚਾਹੁੰਦੇ ਵੀ ਦੇਸ਼ ਦੇ ਅੰਦਰ ਭਾਜਪਾ ਜਿਹੜਾ ਉਹ ਨਾ ਆਵੇ।
ਹੂੰ
ਇੰਡੀਆ ਗੱਠਜੋੜ ਹੈ ਜਿਹਦੇ ਸ਼ਾਮਲ ਪਾਰਟੀਆਂ ਹੈ ਔਰ ਇੰਡੀਆ ਗੱਠਜੋੜ ਜਿਹੜਾ ਜੇ ਸੱਤਾ ਸੰਭਾਲੂਗਾ ਤਾਂ ਦੇਸ਼ ਦਾ ਜਿਹੜਾ ਭਲਾ ਹੋ ਸਕਦਾ।
ਹੋ ਸਕਦਾ ਹੈ। ਤਾਂ ਮੈਂ ਦੂਜੇ ਪਾਸੇ ਆਵਾਂ, ਜੇ ਮੈਂ ਪੰਜਾਬ ਦੀ ਗੱਲ ਕਰਾਂ, ਤੁਹਾਡੇ ਆਪਾਂ anandpursahib ਦੀ ਗੱਲ ਕਰ ਲਈਏ, ਆਪਣੇ ਹਲਕੇ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਲਾ ਲਓ, ਕਿਹੜੀ ਸਰਕਾਰ ਤੁਹਾਨੂੰ ਹੁਣ ਤੱਕ ਚੰਗੀ ਲੱਗੀ? ਕਿਹੜੇ ਸਰਕਾਰ ਦੇ ਐਮ ਐਲ ਏ, ਐਮ ਪੀ ਜਿਹੜੇ ਵਧੀਆ ਸੀਗੇ, ਜਿਨ੍ਹਾਂ ਲੋਕ ਹਿੱਤ ਵਿੱਚ ਸੋਚਿਆ ਹੈਗਾ, ਤੁਹਾਡੇ ਧਿਆਨ 'ਚ ਕੋਈ?
ਨਹੀਂ, ਮੇਰੇ ਧਿਆਨ 'ਚ ਹੈ ਇਹ ਪੰਜਾਬ 'ਚ ਅਕਾਲੀ ਖੇਤਰੀ ਪਾਰਟੀ ਦੀ, ਜਿਹਨੇ ਲੋਕ ਭਲਾਈ ਦੀਆਂ ਸਕੀਮਾਂ ਆ, ਬੁਢਾਪਾ ਪੈਨਸ਼ਨਾਂ, ਵਿਧਵਾ ਪੈਨਸ਼ਨਾਂ ਇਹ ਬਾਦਲ ਨੇ ਸ਼ੁਰੂ ਕੀਤੀਆਂ।
ਹੂੰ ਹੂੰ
ਆਹ ਮੁਫਤ ਰਾਸ਼ਨ ਵਾਲੀ ਜਿਹੜੀ ਸਕੀਮ ਹੈ ਬਾਦਲ ਨੇ ਸ਼ੁਰੂ ਕੀਤੀ। ਕਿਸਾਨਾਂ ਨੂੰ ਬਿਜਲੀ ਜਿਹੜੀ ਦੇਣੀ ਉਹ ਇਹਨਾਂ ਸ਼ੁਰੂ ਬਾਦਲ ਨੇ ਕੀਤੀ ਹੈ।
ਹੂੰ
ਬੈਂਕਾਂ 'ਚ ਕਿਸਾਨਾਂ ਨੂੰ ਕਰਜ਼ਾ ਦੇਣਾ, ਲਿਮਟਾਂ ਬਣਨੀਆਂ, ਉਹ ਬਾਦਲ ਨੇ ਸ਼ੁਰੂ ਕੀਤੀਆਂ।
ਹੂੰ
ਪਰ ਕਹਿੰਦੇ ਹੁੰਦੇ ਵੀ ਸਮੇਂ ਦੇ ਨਾਲ ਜਿਹੜਾ ਉਹ ਬਦਲ ਗਏ। ਔਰ
ਸਕੀਮਾਂ ਉਹ ਸ਼ੁਰੂ ਕਰਦੇ ਫਿਰ ਅੱਜ ਬਾਦਲ ਹੋਣੀ ਕਿਤੇ ਥਿਆਂਦੇ ਨਹੀਂ, ਦਿਸਦੇ ਨਹੀਂ ਕਿਤੇ। ਇਹ ਇਹਦਾ ਕਾਰਨ ਕੀ ਮੰਨਦੇ? ਕਿਉਂਕਿ ਬਾਦਲ ਜੇ ਦੇਖਿਆ ਜਾਵੇ ਸਿਰਫ ਦੋ ਇੱਕ ਜਾਂ ਦੋ ਸੀਟਾਂ ਆਉਂਦੀਆਂ ਨੇ ਉਹਨਾਂ ਨੂੰ ਵਿਧਾਨ ਸਭਾ 'ਚ।
ਨਹੀਂ, ਮੈਂ ਮੈਂ ਗੱਲ ਇਹ ਸਪਸ਼ਟ ਕਰਨੀ ਚਾਹੁੰਦਾ ਵੀ ਪੰਜਾਬ ਦੇ ਅੰਦਰ ਜਿਹੜਾ ਇਹ ਬਰਗਾੜੀ, ਪਹਿਲਾਂ ਤਾਂ ਬਾਬਾ ਰਾਮ ਰਹੀਮ ਹੈ ਜਿਹੜਾ, ਜਿਹਨੂੰ ਜਿਹਦਾ ਪੱਖ ਲਿਆ ਅਕਾਲੀ ਦਲ ਨੇ, ਉਹਦਾ ਉਹਨਾਂ ਨੂੰ ਨੁਕਸਾਨ ਉਠਾਉਣਾ ਪਿਆ, ਮਾਫੀ ਦਿੱਤੀ ਉਹਨਾਂ ਨੂੰ।
ਹੂੰ ਜਿਹੜੀ ਮਾਫੀ ਦਿੱਤੀ ਉਹਨੂੰ, ਹੂੰ
ਅਤੇ ਬਰਗਾੜੀ ਕਾਂਡ ਜਿਹੜਾ ਵਾਪਰਿਆ, ਜਦੋਂ ਗੋਲੀ ਚਲਾਈ ਹੈ ਔਰ ਉਸ ਗੋਲੀ ਦਾ ਜਿਹੜਾ ਸੇਕ ਹੈ ਉਹ ਅਕਾਲੀ ਪਾਰਟੀ ਨੂੰ ਅੱਜ ਤੱਕ ਲੱਗਿਆ, ਜਿਹਦਾ ਨਾਂ ਨਿਸ਼ਾਨ ਨਹੀਂ ਰਿਹਾ।
ਹੂੰ
ਪਰ ਉਹ ਤੋਂ ਬਾਅਦ ਵੀ ਜਿਹੜੇ ਆਏ ਰਿਪੋਰਟਾਂ ਆਈਆਂ, ਉਹ ਜਿਹੜਾ ਇਨਸਾਫ ਹੈ ਜਿਹੜਾ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਮਿਲ ਨਹੀਂ ਸਕਿਆ।
ਹੂੰ
ਇਹਦਾ ਜਿਹੜਾ ਖਮਿਆਜਾ ਹੈ ਉਹ ਅਕਾਲੀ ਦਲ ਨੂੰ ਭੁਗਤਣਾ ਪੈਣਾ ਹੈ।
ਹੂੰ
ਅਤੇ ਜਿਹੜੇ ਕਦੀ ਜਿਨ੍ਹਾਂ ਦੀ ਤੂਤੀ ਬੋਲਦੀ ਸੀ ਚੜ੍ਹਦੀ ਕਲਾ 'ਚ ਤੇ ਅੱਜ ਉਹ ਢਹਿੰਦੀ ਕਲਾ 'ਚ ਵੀ ਹੋ ਗਏ।
ਹੂੰ
ਇੱਦਾਂ ਹੀ ਆ ਜਿਹੜੇ ਹੁਣ ਹੈ, ਜਿਨ੍ਹਾਂ ਨੇ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਆਉਂਦੀ ਅਸੀਂ ਲੋਕਾਂ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਇਨਸਾਫ ਦਊਂਗੇ, ਉਹ ਆਹ ਦੋ ਸਾਲਾਂ 'ਚ ਇਨਸਾਫ ਨਹੀਂ ਦੇ ਸਕੇ।
ਹੂੰ
ਮੈਂ ਮਟੌਰ ਜੀ ਹੈਰਾਨ ਹੈ ਵੀ ਜਿਹੜੇ ਬਾਬਾ ਰਾਮ ਰਹੀਮ ਦੇ ਕੇਸ ਪੰਜਾਬ ਦੇ ਵਿੱਚ ਚੱਲਦੇ ਤੇ ਉਹ ਪੰਜਾਬ ਸਰਕਾਰ ਨੇ ਸਾਰੇ ਕੇਸ ਹੈ ਜਿਹੜੇ ਦੂਜੇ ਰਾਜਾਂ ਨੂੰ ਤਬਦੀਲ ਕਰਤੇ।
ਹੂੰ ਹੂੰ
ਅਤੇ ਹੁਣ ਲੋਕਾਂ ਦੀ ਜਿਹੜੀ ਆਸ ਸੀ ਨਾ ਸਰਕਾਰ ਕੋਲੋਂ ਵੀ ਸ਼ਾਇਦ ਬਾਬਾ ਰਹੀਮ ਦੇ ਕੁਛ ਸਜ਼ਾ ਮਿਲੂਗੀ ਉਹਨੂੰ, ਉਹ ਨਹੀਂ ਮਿਲ ਰਹੀ, ਉਹ ਦੂਜੇ ਰਾਜਾਂ 'ਚ ਚੱਲ ਗਏ, ਉੱਥੇ ਫੈਸਲੇ ਆਪਣੀ ਜਿਹੜੀ ਮਰ ਮਨ ਮਰਜ਼ੀ ਦੇ ਉਹ ਕਰਾਉਂਗੇ।
ਹੂੰ
ਅਤੇ ਇਹ ਆਪ ਵਾਲਿਆਂ ਨੂੰ ਵੀ ਜਿਹੜਾ ਖਮਿਆਜਾ ਹੈ, ਜੇ ਪਿਛਲਿਆਂ ਨੂੰ ਭੁਗਤਣਾ ਪਿਆ ਤਾਂ ਇਹਨਾਂ ਨੇ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਇਨਸਾਫ ਇੱਕ ਮਹੀਨੇ 'ਚ ਕਰੂੰਗੇ। ਹੁਣ ਇਹਨਾਂ ਦਾ ਲੀਡਰ ਹੈ ਐਮ ਐਲ ਏ ਕੰਵਰ ਕੁੰਵਰ ਵਿਜੇ ਪ੍ਰਤਾਪ, ਉਹ ਸਾਰੇ ਇਲਜ਼ਾਮ ਜਿਹੜਾ ਖੁੱਲ੍ਹ ਕੇ ਲਾ ਰਿਹਾ, ਪ੍ਰੈਸ 'ਚ ਲਾ ਰਿਹਾ।
ਹਾਂਜੀ,
ਜੇ ਇਹਨਾਂ 'ਤੇ ਦਮ ਹੈ ਤਾਂ ਉਹਦਾ ਜਵਾਬ ਦੇਣ ਇਹ।
ਹੂੰ
ਹੁਣ ਅੱਜ ਇਹਨਾਂ ਦੇ ਪੰਜਾਬ ਦੇ ਲੋਕਾਂ 'ਚ ਇਹਨਾਂ ਨੂੰ ਹੁਣ ਭੁਗਤਣਾ ਪੈਣਾ। ਇਹ ਜਿਹੜੇ ਕਹਿੰਦੇ ਤੇ ਵੀ ਅਸੀਂ ਕੱਟੜ ਇਮਾਨਦਾਰ ਹੈ, ਦਿੱਲੀ ਦੇ ਵਿੱਚ ਇਹਨਾਂ ਦੀ ਸਾਰੀ ਜਿਹੜੀ ਕੈਬਨਿਟ ਹੈ ਉਹ ਜੇਲ੍ਹ ਦੇ ਵਿੱਚ ਬੈਠੀ ਹੈ।
ਹੂੰ
ਫਿਰ ਉਹ ਕੱਟੜ ਇਮਾਨਦਾਰੀ ਦਾ ਵੀ ਜਿਹੜਾ ਭੂਤ ਹੈ, ਜਦੋਂ ਤੁਸੀਂ ਸਾਡੀ ਸਵਾਰ ਤਾਂ ਉਹ ਵੀ ਇਹਨਾਂ ਦਾ ਖਤਮ ਹੋ ਗਿਆ।
ਹੂੰ ਹੂੰ
ਹੁਣ ਜੇ ਤੁਸੀਂ ਗੱਲ ਇੱਥੋਂ ਦੀ ਕਰਦੇ ਹੈ, ਇੱਥੋਂ ਦਾ ਜਿਹੜਾ ਕੈਬਨਿਟ ਮੰਤਰੀ ਆਪ ਆਮ ਆਦਮੀ ਪਾਰਟੀ ਦਾ ਹਰਜੋਤ ਸਿੰਘ ਬੈਂਸ, ਹੁਣ ਇੱਥੇ ਜਿਹੜੇ ਧੰਦੇ ਦੇ ਜਿਹੜੇ ਟਰੈਕਟਰਾਂ ਵਾਲੇ ਕਿਤੇ ਕੰਮ ਕਰਦੇ ਨੇ ਠੇਕੇਦਾਰਾਂ ਕੋਲ, ਉਹ ਨਾ ਪਿੰਡਾਂ ਦੇ ਲੋਕਾਂ ਦੇ ਟਰੈਕਟਰ ਬੰਦ ਕਰਾ ਗਏ, ਆਪਣੇ ਜਿਹੜੇ ਖਾਸ ਚਹੇਤਿਆਂ ਦੇ ਹੈ ਟਰੈਕਟਰ ਉਹ ਉਹ ਉਹਨਾਂ ਦੇ ਲੱਗ ਰਹੇ।
ਹਰਜੋਤ ਸਿੰਘ ਬੈਂਸ, ਹੂੰ ਹੂੰ
ਮਾਈਨਿੰਗ ਰੱਜ ਕੇ ਮਾਈਨਿੰਗ ਹੋ ਰਹੀ, ਅੱਜ ਵੀ ਹੋ ਰਹੀ, ਔਰ ਸਰਕਾਰ ਦੇ ਇਸ਼ਾਰੇ 'ਤੇ ਹੋ ਰਹੀ ਮਾਈਨਿੰਗ, ਕੋਈ ਰੋਕਣ ਵਾਲਾ ਨਹੀਂ।
ਅੱਜ ਚੋਣ ਜਾਬਤਾ ਲੱਗਿਆ ਹੋਇਆ, ਹੁਣ ਚੋਣ ਜਾਬਤਾ ਹੈ, ਹੁਣ ਮਾਈਨਿੰਗ ਕਹਿੰਦੇ ਬੰਦ ਹੈ।
ਮਾਈਨਿੰਗ ਸਤਲੁਜ 'ਚ ਹੁਣ ਵੀ ਹੋ ਰਹੀ, ਕ੍ਰੈਸ਼ਰ ਹੁਣ ਵੀ ਚੱਲ ਰਹੇ।
ਹੂੰ
ਸਵਾਲ ਹੈ ਵੀ ਥੋੜ੍ਹੀ ਤਬਦੀਲੀ ਕਰਤੀ ਉਹਨਾਂ ਨੇ। ਤਬਦੀਲੀ ਕਿਆ ਕਰਤੀ ਉਹਨਾਂ ਨੇ? ਆਪਣੇ ਆਪਣੇ ਕ੍ਰੈਸ਼ਰ ਆਣਾ, ਜਿੰਨੇ ਚਿਰ ਟਾਈਮ ਕ੍ਰੈਸ਼ਰ ਚਲਾਉਣਾ ਉਹਨਾਂ ਟਾਈਮ ਉਹਨੇ ਆਲੇ ਦੁਆਲੇ ਜਾਲ ਵਿਛਾਤਾ ਇੱਕ, ਲੋਕ ਖੜ੍ਹਾਤੇ, ਮੁੱਲ ਕਿਰਾਏ ਪਰ ਲੈ ਗਏ, ਮੁੰਡਿਆਂ ਨੂੰ ਰਾਤ ਨੂੰ ਖੜ੍ਹਾ ਦੇਣਾ ਵੀ ਕੋਈ ਵੀ ਗੱਡੀ ਐ ਨੂੰ ਟੱਪੇ, ਕੋਈ police ਵਾਲੇ ਦੀ ਟੱਪੇ, ਕੋਈ ਪ੍ਰਾਈਵੇਟ ਗੱਡੀ ਟੱਪੇ ਜਿਹੜੀ ਰਾਤ ਨੂੰ, ਤੁਸੀਂ ਸਾਨੂੰ ਫੌਰੀ ਤੌਰ 'ਤੇ ਸੂਚਿਤ ਕਰ ਦੇਣਾ।
ਹੂੰ ਕਿੱਦਾਂ ਮਤਲਬ? ਹਾਂ,
ਅਤੇ ਉਹਨਾਂ ਨੇ ਢੰਗ ਜਿਹੜਾ ਆਪਣਾ ਉਹ ਬਦਲ ਲਿਆ। ਸਭ ਕੁਛ ਕੰਮ ਹੈ ਜਿਹੜੇ ਹੁੰਦੇ, ਮਿਸਾਲ ਦੇ ਤੌਰ 'ਤੇ ਭਗਵਾਨ ਜੀ, ਮੈਨੂੰ ਕੋਈ ਕਿਸੇ ਦਾ ਡਰ ਡੁੱਕਰ ਨਹੀਂ ਹੈਗਾ।
ਇੱਥੇ ਆਹ nangal ਦੇ ਵਿੱਚ ਸੱਟੇ ਦਾ ਕੰਮ ਵਧਿਆ, ਉਹ ਸੱਟੇ ਦੀ ਬਾਗਡੋਰ ਰਾਜ ਕਰਦੀ ਧਿਰ ਦੇ ਕੋਲ ਹੋ ਗਈ ਤੇ ਚੱਲ ਰਿਹਾ ਸੱਟੇ ਦਾ ਕੰਮ ਚੱਲ ਰਿਹਾ, ਪਰਚੀਆਂ ਲੱਗ ਰਹੀਆਂ ਆ, ਫਿਰ ਚਿੱਟੇ ਦਾ ਕੰਮ ਚੱਲ ਰਿਹਾ।
ਹੂੰ ਹੁਣ ਚੱਲ ਰਿਹਾ। ਹੂੰ
ਮੈਂ ਹੈਰਾਨ ਹੈ ਵੀ ਚਿੱਟਾ ਲੋਕਾਂ ਦੇ ਪੁੱਤ ਮਰਿਆ ਕਰਦੇ ਨਸ਼ੇ ਦੇ ਨਾਲ, police ਸਾਡੀ ਸੁੱਤੀ ਪਈ ਹੈ।
ਹੂੰ
ਮੇਰਾ ਇਹ ਵੀ ਤਜਰਬਾ ਵੀ police ਨੂੰ ਜਦ ਤੱਕ ਉੱਪਰੋਂ ਇਸ਼ਾਰਾ ਨਹੀਂ ਹੁੰਦਾ, ਜਦ ਤੱਕ police ਕੁਛ ਨਹੀਂ ਕਰਦੀ। ਤੁਸੀਂ ਦੇਖਿਆ nangal ਦੇ ਵਿੱਚ ਲੁੱਟਾਂ ਖੋਹਾਂ ਪਹਿਲਾਂ ਨਾਲੋਂ ਵਧੀਆ,
ਹੂੰ ਕਤਲ ਵੀ ਹੋਇਆ ਥੋੜ੍ਹੀ ਦੇਰ ਪਹਿਲਾਂ।
ਕਤਲ ਵੀ ਹੋਇਆ, ਇਹ ਤੋਂ ਪਹਿਲਾਂ ਵੀ ਕਤਲ ਹੋਏ ਆ, ਲੋਕਾਂ ਨੂੰ ਮਾਰਿਆ ਜਾ ਰਿਹਾ, ਲੋਕਾਂ ਨੂੰ ਘਰਾਂ ਦੇ ਵਿੱਚੋਂ ਫੜ ਫੜ ਕੇ ਜਿਹੜਾ ਕੁੱਟਿਆ ਜਾ ਰਿਹਾ, ਨਹੀਂ ਕੋਈ ਸੁਣਾਈ ਹੋ ਰਹੀ ਹੈ।
ਹੂੰ ਹੂੰ
ਇਹ ਸਾਰਾ ਕੁਛ ਹੈ ਜਿਹੜਾ ਇਹ ਇਹ ਸਰਕਾਰ 'ਤੇ ਦੋਸ਼ ਜਾਂਦੇ। ਹੁਣ ਜਿਹੜੇ ਅੱਜ ਕਹਿਣ ਵੀ ਸਾਡਾ ਕੋਈ ਦੋਸ਼ ਨਹੀਂ, ਹੁਣ ਨਾ ਲੋਕਾਂ ਦੇ ਪੁੱਤਾਂ ਨੂੰ ਨੌਕਰੀਆਂ ਮਿਲ ਰਹੀਆਂ।
ਹੂੰ
ਇਹਨਾਂ ਨੇ ਵਾਅਦਾ ਕੀਤਾ ਤਾਂ ਵੀ ਅਸੀਂ ਘਰ ਘਰ ਜਿਹੜਾ ਰੁਜ਼ਗਾਰ ਹੈ ਉਹ ਦਊਂਗੇ।
ਹੂੰ
ਹੁਣ ਰੁਜ਼ਗਾਰ ਦੇਣ ਦੀ ਖਾਤਰ ਤਾਂ ਲੋਕ ਆਹ ਧਰਨੇ ਮਾਰ ਕੇ ਬੈਠੇ, ਸਾਲ ਸਾਲ ਹੋਣੇ ਵਾਲਾ ਉਹਨਾਂ ਨੂੰ ਧਰਨੇ 'ਚ, ਉਹਨਾਂ ਦੀ ਕੋਈ ਸੁਣਾਈ ਨਹੀਂ ਹੋ ਰਹੀ।
ਹੂੰ ਤੇ ਤੁਹਾਡੇ ਤੋਂ ਮੈਂ ਇੱਕ ਜਾਣਨਾ ਚਾਹੁੰਦਾ, ਗੱਲ ਲੰਬੀ ਹੋ ਗਈ, ਤੁਹਾਡੇ ਤੋਂ ਚੰਦ ਸ਼ਬਦਾਂ ਵਿੱਚ ਦੱਸ ਦਿਓ, ਤੁਹਾਡੇ ਹਿਸਾਬ ਨਾਲ ਐਮ ਐਲ ਏ ਐਮ ਪੀ ਕਿਹੋ ਜਿਹਾ ਹੋਣਾ ਚਾਹੀਦਾ?
ਅਤੇ ਮੈਂ ਚਾਹੁੰਦਾ ਵੀ ਜਿੱਦਾਂ ਦੇ ਅਸੀਂ ਕੇਰਲਾ 'ਚ ਗਏ, ਉੱਥੇ M L A M P ਦੇਖੇ ਮੈਂ, ਨਾ ਉਹਨਾਂ ਦੇ ਨਾਲ ਕੋਈ police, ਉਹ ਇਕੱਲੇ ਲੋਕਾਂ ਦੇ ਕੰਮ ਕਰਦੇ, ਲੋਕਾਂ ਦੇ ਵਿੱਚ ਵਿਚਰਦੇ ਉਹ।
ਹੂੰ
ਸਾਡੇ ਵਾਲਿਆਂ ਦਾ ਤਾਂ ਦੋ ਸਾਲਾਂ 'ਚ ਹੀ ਜਿਹੜਾ ਲੋਕਾਂ ਦਾ ਮੋਹ ਹੈ ਜਿਹੜਾ ਉਹ ਭੰਗ ਹੋ ਗਿਆ, ਇੰਨਾ ਵਜ਼ਨ ਵੱਧ ਗਿਆ ਸਰੀਰ ਦਾ ਵੀ ਮੋਟਾ ਹੋ ਗਿਆ। ਆਹ ਹਿਮਾਚਲ ਦੇ ਐਮ ਐਲ ਏ ਆ, ਮੈਂ ਇਹਨਾਂ ਨੂੰ ਚੰਗਾ ਗਿਣਦਾ, ਚਾਹੇ ਉੱਥੇ ਬੀ ਜੇ ਪੀ ਦੇ ਐਮ ਐਲ ਏ ਚਾਹੇ ਕਾਂਗਰਸ ਦੇ ਹੈ। ਆਹ ਸਾਡੇ ਨਾਲ ਲੱਗਦਾ ਇੱਕ ਬੀ ਜੇ ਪੀ ਦਾ ਐਮ ਐਲ ਏ ਹੈ ਸੱਤ ਸੱਤੀ, ਅਤੇ ਉਹ ਚਾਰ ਵਾਰੀ ਐਮ ਐਲ ਏ ਰਹਿ ਲਿਆ ਵਾ।
ਹੂੰ ਹੂੰ
ਉਹ ਉੱਥੇ ਵਿਆਹਾਂ ਸ਼ਾਦੀਆਂ 'ਚ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਜਿੱਥੇ ਵੀ ਕੋਈ ਲੋਕ ਇਕੱਠੇ ਹੁੰਦੇ ਸੰਘਰਸ਼ ਕਰਦੇ, ਉਹਦੀ ਚਾਹੇ ਸਰਕਾਰ ਉਹ ਲੋਕਾਂ 'ਚ ਆ ਕੇ ਦਰੀਆਂ ਪਰ ਆ ਕੇ ਬੈਠ ਜਾਂਦਾ।
ਹੂੰ
ਸਾਡੇ ਵਾਲੇ ਦੀ ਉਲਟ ਕਹਾਣੀ ਹੈ ਵੀ ਇਹ ਲੋਕਾਂ ਦੇ ਜਿਹੜੇ ਦਰੀਆਂ ਵਿਛਾਉਂਦੇ ਉਹਨਾਂ ਨੂੰ ਇਹ ਟਿੱਚਰਾਂ ਕਰਦਾ, ਲੇਕਿਨ ਵਿਛਾਣੀਆਂ ਆਪੂ ਨੂੰ ਵੀ ਪੈ ਗਈਆਂ, ਦਿੱਲੀ ਦੇ ਵਿੱਚ ਆਪ ਵੀ ਧਰਨੇ ਲਾਣੇ ਪੈ ਗਏ।
ਹੂੰ
ਸੋ ਭਗਵਾਨ ਜੀ, ਜਿਹੜਾ ਲੋਕਾਂ ਦਾ ਐਮ ਪੀ ਹੋਵੇ, ਐਮ ਐਲ ਏ ਹੋਵੇ, ਲੋਕਾਂ ਦੀ ਸੁਣਵਾਈ ਕਰਦਾ ਹੋਵੇ, ਲੋਕਾਂ ਦੇ ਨਾਲ ਉਹ ਜਿੱਦਾਂ ਪਹਿਲਾਂ ਆਉਂਦਾ ਸੀ ਉੱਦਾਂ ਹੀ ਲੋਕਾਂ ਦੇ ਵਿੱਚ ਆਵੇ, ਲੋਕਾਂ ਦੀ ਗੱਲਬਾਤ ਸੁਣੇ।
ਹੂੰ
ਗਰੀਬ ਗੁਰਬੇ ਲੋਕ ਆ ਸਾਡੇ ਇਲਾਕੇ ਦੇ, ਖਾਸ ਕਰਕੇ ਇਸ ਅਨੰਦਪੁਰ ਸੀਟ ਦੇ ਲੋਕ ਆ ਜਿਹੜੇ ਉਹ ਗਰੀਬ ਗੁਰਬਿਆਂ ਦੇ ਆ, ਅਤੇ ਉਹਨਾਂ ਦੀ ਸੁਣਾਈ ਜਿਹੜੀ ਹੋਣੀ ਚਾਹੀਦੀ, ਉਹਨਾਂ ਦੇ ਪੁੱਤਾਂ ਨੂੰ ਜਿਹੜਾ ਰੁਜ਼ਗਾਰ ਹੈ ਮਿਲਣਾ ਚਾਹੀਦਾ। ਇਹ ਗੈਰ ਕਾਨੂੰਨੀ ਜਿੰਨੇ ਕੰਮ ਹੈ ਉਹ ਸਾਰੇ ਬੰਦ ਹੋਣੇ ਚਾਹੀਦੇ।
ਬੰਦ ਹੋਣਾ ਚਾਹੀਦਾ। ਹੂੰ
ਸਾਡੇ ਇਲਾਕੇ ਦੇ ਵਿੱਚ ਮਾਈਨਿੰਗ ਨੇ ਬਹੁਤ ਸਾਰੇ ਪਰਿਵਾਰ ਪਾਲੇ ਦੇ ਜਿਹੜੇ ਕਾਨੂੰਨੀ ਤੌਰ 'ਤੇ ਮਾਈਨਿੰਗ ਹੁੰਦੀ ਸੀ।
ਹੂੰ
ਅਸੀਂ ਕਾਨੂੰਨੀ ਤੌਰ 'ਤੇ ਮਾਈਨਿੰਗ ਦੇ ਵਿਰੋਧੀ ਨਹੀਂ ਹੈਗੇ, ਅਸੀਂ ਚਾਹੁੰਦੇ ਵੀ ਮਾਈਨਿੰਗ ਹੈ ਜਿਹੜੀ ਉਹ ਜੋ ਸਹੀ ਢੰਗ ਹੈ, ਮਾਪਦੰਡ ਹੈ, ਉਹਦੇ ਮੁਤਾਬਕ ਹੋਵੇ, ਅਤੇ ਉਹਦੇ ਮੁਤਾਬਕ ਕੰਮ ਨਹੀਂ ਮਿਲ ਰਿਹਾ।
ਹੂੰ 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 ਹੂੰ
ਹੁਣ ਇਹਨਾਂ ਦਾ ਜਿਹੜਾ ਨਵਾਂ ਕਮਿਸ਼ਨ ਹੈ ਜਿਹੜਾ ਹਰੇਕ ਪਾਸੇ ਚੱਲ ਜਾਓ, ਚਾਹੇ ਰੇਲਵੇ 'ਚ ਚੱਲ ਜਾਓ, ਚਾਹੇ ਕਿਤੇ ਕੋਈ ਪ੍ਰਾਈਵੇਟ ਬਿਜਲੀ ਵਾਲਿਆਂ ਦੇ ਚੱਲ ਜਾਓ, ਉੱਥੇ ਜਾਂਦੇ ਵੀ ਸਾਡੇ ਜਿਹੜੇ ਬੰਦੇ ਸੈੱਟ ਹੋਣ, ਸਾਡੇ ਕਹਿਣ 'ਤੇ ਜਿਹੜਾ ਕੰਮ ਹੈ ਹੋਵੇ। ਇਹ ਇਹਨਾਂ ਨੂੰ ਜਿਹੜੀ ਹੈ ਪੰਜਾਬ ਦੇ ਪਿੰਡਾਂ ਦੇ ਸਾਡੇ ਇਲਾਕੇ ਦੇ ਲੋਕਾਂ ਨੂੰ। ਸੋ ਤੁਹਾਡੀ ਗੱਲ ਸਹੀ ਹੈ ਵੀ ਐਮ ਪੀ ਨੂੰ ਲੋਕਾਂ ਦਾ ਬਣ ਕੇ ਰਹਿਣਾ ਚਾਹੀਦਾ, ਐਮ ਐਲ ਏ ਨੂੰ ਲੋਕਾਂ ਦੇ ਬਣ ਕੇ ਰਹਿਣਾ ਚਾਹੀਦਾ।
ਹੂੰ
ਅਤੇ
ਤਾਂ ਇਹ ਸਨ ਸਾਡੇ ਨਾਲ ਸਰਦਾਰ ਸੁਰਜੀਤ ਸਿੰਘ ਜੀ ਢੇਰ, ਜਿਹਦੇ ਨਾਲ ਸਿਰਫ ਆਪਾਂ ਵਿਚਾਰ ਚਰਚਾ ਕੀਤੀ ਹੈ, ਕਿਉਂਕਿ ਸਮਾਜ ਸੇਵੀ ਨੇ, ਕਿਉਂਕਿ ਰਾਜਨੀਤਿਕ ਇੰਨੇ ਪੱਕੇ ਰਾਜਨੀਤਿਕ ਆ ਕਿ ਰਾਜਨੀਤੀ ਨੂੰ ਬੜੇ ਨੇੜਿਓਂ ਜਾਣਦੇ ਆ। ਕਈ ਰਾਜਨੀ ਰਾਜਨੀਤਿਕ ਜਿਹੜੇ ਨੇਤਾ ਨੇ, ਉਹਨਾਂ ਨੂੰ ਹੰਢਾ ਚੁੱਕੇ ਨੇ ਸੁਰਜੀਤ ਸਿੰਘ ਢੇਰ। ਇਸ ਕਰਕੇ ਇਹਨਾਂ ਦੇ ਨਾਲ ਵਿਚਾਰ ਚਰਚਾ ਕੀਤੀ ਕਿ ਕਾਮਰੇਡਾਂ ਦਾ ਏਜੰਡਾ ਪੁੱਛਿਆ ਕੀ ਆ, ਤੇ ਉਸ ਤੋਂ ਬਾਅਦ ਪਾਰਟੀਆਂ ਦੇ ਕੰਮ ਪੁੱਛੇ ਕੀ ਆ, ਤੇ ਉਸ ਤੋਂ ਬਾਅਦ ਨਾਲ ਹੀ ਇਹ ਪੁੱਛਿਆ ਕਿ ਕਿਹੋ ਜਿਹਾ ਐਮ ਐਲ ਏ ਜਾਂ ਐਮ ਪੀ ਸਾਡਾ ਹੋਣਾ ਚਾਹੀਦਾ। ਬੜੇ ਸਾਫ਼ ਤੇ ਸੋਹਣੇ ਸ਼ਬਦਾਂ ਵਿੱਚ ਦੱਸਿਆ ਉਹਨਾਂ ਨੇ ਕਿ ਐਮ ਪੀ ਜਾਂ ਐਮ ਐਲ ਏ ਉਹ ਹੋਣਾ ਚਾਹੀਦਾ, ਤੇ ਮੁੱਖ ਮੰਤਰੀ ਵੀ ਆਪਾਂ ਲਾ ਲਈਏ, ਜੋ ਲੋਕਾਂ ਦੇ ਵਿੱਚ ਰਵੇ, ਲੋਕਾਂ ਦੇ ਵਿੱਚ ਵਿਚਰੇ, ਕਿਉਂਕਿ ਇਹਨਾਂ ਲੋਕਾਂ ਨੇ ਇਹਨਾਂ ਨੂੰ ਜਿਤਾਇਆ ਹੁੰਦਾ, ਇਹਨਾਂ ਲੋਕਾਂ ਨੇ ਵੋਟਾਂ ਪਾਈਆਂ ਹੁੰਦੀਆਂ। ਇਹਨਾਂ ਲੋਕਾਂ ਤੋਂ ਡਰਨ ਦੀ ਲੋੜ ਨਹੀਂ ਹੁੰਦੀ। ਇਹਨਾਂ ਲੋਕਾਂ ਦੇ ਵਿੱਚ ਆ ਕੇ ਵਿਚਰਨਾ ਚਾਹੀਦਾ, ਇਹਨਾਂ ਦੇ ਦੁੱਖ ਸੁੱਖ ਪੁੱਛਣੇ ਚਾਹੀਦੇ ਆ, ਲੋਕਾਂ ਦੇ ਵਿੱਚ ਰਹਿਣਾ ਚਾਹੀਦਾ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਅਕਾਲੀ ਦਲ ਬਾਦਲ ਦੀ ਕਿਤੇ ਨਾ ਕਿਤੇ ਤਾਰੀਫ ਕੀਤੀ ਆ, ਤੇ ਉਸ ਤਾਰੀਫ ਦੇ ਵਿੱਚ ਨਾਲ ਹੀ ਅਕਾਲੀ ਦਲ ਬਾਦਲ ਨੂੰ ਇਹ ਵੀ ਸਲਾਹ ਦੇ ਦਿੱਤੀ ਹੈ ਜਾਂ ਇਹ ਵੀ ਦੱਸ ਦਿੱਤਾ ਹੈ ਕਿ ਉਹਨਾਂ ਦੇ ਘੱਟ ਹੋਣ ਦਾ ਜਾਂ ਉਹਨਾਂ ਦੇ ਉੱਤੇ ਜੋ ਸਿਆਸੀ ਜਿਹੜੀ ਤਲਵਾਰ ਲਟਕਾ ਲਟਕ ਰਹੀ ਹੈ, ਜਿਸ ਤਰ੍ਹਾਂ ਲੋਕ ਉਹਨਾਂ ਤੋਂ ਦੂਰੀਆਂ ਬਣਾ ਰਹੇ ਨੇ ਜਾਂ ਲੋਕ ਉਹਨਾਂ ਤੋਂ ਪਿੱਛੇ ਹਟ ਰਹੇ ਨੇ, ਤੇ ਹੁਣ ਦੇਖਣਾ ਪੈਂਦਾ ਹੈ ਕਿ ਚੰਦੂ ਮਾਜਰਾ ਜੀ ਹੁਣ ਇਸ ਚੀਜ਼ ਨੂੰ ਕਿਸ ਤਰ੍ਹਾਂ ਕਵਰ ਕਰਦੇ ਆ, ਕਿਉਂਕਿ ਵੱਡਾ ਸਵਾਲ ਇੱਥੇ ਇਹ ਸੀਗਾ ਕਿ ਜੇਕਰ ਬਿਜਲੀ, ਰਾਸ਼ਨ ਤੇ ਪੈਨਸ਼ਨਾਂ ਬਾਦਲ ਸਰਕਾਰ ਦੀ ਦੇਣ ਸੀ, ਤਾਂ ਫਿਰ ਬਾਦਲ ਸਰਕਾਰ ਦੀ ਭੁੱਲ ਅਜਿਹੀ ਕਿਹੜੀ ਹੋ ਗਈ ਜਿਸ ਤੋਂ ਬਾਅਦ ਉਹ ਬਿਲਕੁਲ ਗੋਡਿਆਂ ਦੇ ਉੱਤੇ ਆ ਗਿਆ ਬਾਦਲ ਦਲ? ਤੇ ਉਸੇ ਤਰ੍ਹਾਂ ਹੁਣ ਆਮ ਆਦਮੀ ਪਾਰਟੀ, ਉਹ ਵੀ ਆਟਾ ਦਾਲ ਫ੍ਰੀ ਦੇ ਰਹੀ ਆ, ਬਿਜਲੀ ਫ੍ਰੀ ਦੇ ਰਹੀ ਆ। ਤੇ ਦੇਖਣਾ ਬਣਦਾ ਹੈ ਹੁਣ ਲੋਕ ਫ੍ਰੀ ਦੀਆਂ ਚੀਜ਼ਾਂ ਨੂੰ ਚੁਣਦੇ ਆ ਜਾਂ ਆਪਣੇ ਰੁਜ਼ਗਾਰ ਦੇ ਲਈ ਲੜਦੇ ਆ। ਦੇਖਦੇ ਰਹੋ ਅਖਾੜਾ ਦੋ ਹਜ਼ਾਰ ਚੌਵੀ ਚੋਣਾਂ ਦੇ ਭਖਦੇ ਮੁੱਦੇ ਤੇ ਜਲਦ ਨਵੇਂ ਮਹਿਮਾਨ ਦੇ ਨਾਲ ਫਿਰ ਆਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।